ਮਾਝੇ ਦੇ ਲੋਕ ਉਡੀਕ ਵਿੱਚ ਨੇ ਕਿ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਹੁਣ ਦੁਬਾਰਾ ਕੋਈ ਨੇਤਾ ਪੰਜਾਬ ਦੀ ਵਾਗਡੋਰ ਸੰਭਾਲੇ, ਜੋ ਮਾਝਾ ਪੰਜਾਬ ਦੇ ਦੂਸਰੇ ਹਿੱਸਿਆਂ ਤੋਂ ਪਛੜ ਗਿਆ, ਉਸ ਦੀ ਤਰੱਕੀ ਹੋਵੇ। ਇਹ ਕਹਿਣਾ ਪ੍ਰਤਾਪ ਸਿੰਘ ਬਾਜਵਾ ਦਾ। ਵਿਧਾਨ ਸਭਾ ਹਲਕਾ ਕਾਦੀਆਂ ਦੇ ਪਿੰਡ 'ਚ ਨੁੱਕੜ ਮੀਟਿੰਗਾਂ ਕਰਦੇ ਹੋਏ ਰਾਜ ਸਭਾ ਮੈਂਬਰ ਤੇ ਕਾਦੀਆਂ ਤੋਂ ਕਾਂਗਰਸੀ ਉਮੀਦਵਾਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਦੇ ਸਾਰੇ ਸੰਸਦਾਂ 'ਚੋਂ ਉਹਨਾਂ ਨੂੰ ਇਕੱਲੇ ਜ਼ਿੰਮੇਵਾਰੀ ਦਿੱਤੀ ਗਈ ਹੈ ਚੋਣ ਲੜਨ ਦੀ ਅਤੇ ਉਹਨਾਂ ਨੇ ਆਪਣਾ ਨਾਮ ਮੁੱਖ ਮੰਤਰੀ ਲਈ ਲਏ ਬਿਨਾਂ ਇਹ ਕਿਹਾ ਕਿ ਲੋਕ ਇਹ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਇਸ ਇਲਾਕੇ ਦੇ ਨੁਮਾਇੰਦੇ ਨੂੰ ਪੰਜਾਬ ਦੀ ਵੱਡੀ ਜ਼ਿੰਮੇਵਾਰੀ ਮਿਲੇ ਤੇ ਪਾਰਟੀ ਨੂੰ ਵੀ ਚਾਹੀਦਾ ਹੈ ਕਿ ਹਰ ਪੱਖ ਤੋਂ ਸਹੀ ਨੇਤਾ ਨੂੰ ਅੱਗੇ ਲਿਆਇਆ ਜਾਵੇ।
ਗੁਰੂ ਮਹਾਰਾਜ ਸਾਹਿਬ ਦੀ ਇੱਕ ਮਿੰਟ ਭੈਣ ਜੀ,
ਕਰੋ ਕਰੋ ਗੱਲ ਕੋਈ ਨਹੀਂ, ਕਰੋ ਗੱਲ ਜੀ।
ਚੋਣ ਕੈਂਪੇਨ ਦੇ ਵਿੱਚ ਤੁਹਾਡੇ ਸਾਹਮਣੇ ਹੁੰਗਾਰਾ। ਮੈਂ ਤੁਹਾਨੂੰ ਕਹਾਂ ਕੁਝ ਤੇ ਕੈਂਡੀਡੇਟ ਸਾਰੇ ਹੀ ਕਹਿੰਦੇ ਨੇ, ਪ੍ਰਮਾਤਮਾ ਦੀ ਮਿਹਰ ਨਾਲ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਆਂਦੇ ਵੀਹਾਂ ਦਿਨਾਂ ਤੋਂ ਬਾਅਦ ਇਹ ਵਨ ਵੇ ਕੈਂਪੇਨ। ਪਿੰਡਾਂ ਦੇ ਪਿੰਡ ਇਕੱਠੇ ਹੋ ਰਹੇ, ਪਿੰਡਾਂ ਦੇ ਪਿੰਡ ਚਾਹੁੰਦੇ ਨੇ ਕਿ ਸਾਡੇ ਏਰੀਏ ਨੂੰ ਵੀ ਨੁਮਾਇੰਦਗੀ ਮਿਲੇ, ਪੰਜਾਬ ਨੂੰ ਲੀਡ ਕਰਨ। ਕਿਸ ਆਦਮੀ ਦੇ ਵਿੱਚ ਲੀਡਰਸ਼ਿਪ ਕੁਆਲਿਟੀ ਹੈ? ਵੇਖੋ, ਤਿੰਨ ਇਨਗਰੀਡੀਐਂਟਸ ਬਹੁਤ ਜ਼ਰੂਰੀ ਕਿਸੇ ਆਰਗੇਨਾਈਜੇਸ਼ਨ ਨੂੰ ਕਾਮਯਾਬ ਕਰਨ ਵਾਸਤੇ, ਕਿਸੇ ਪਾਰਟੀ ਨੂੰ ਕਾਮਯਾਬ ਕਰਨ ਵਾਸਤੇ ਤਿੰਨ ਚੀਜ਼ਾਂ ਜ਼ਰੂਰੀ ਨੇ। ਨੰਬਰ ਇੱਕ ਲਾਇਲਟੀ, ਨੰਬਰ ਦੋ ਸੀਨੀਅਰਟੀ, ਨੰਬਰ ਤਿੰਨ ਕੈਪੇਬਿਲਿਟੀ। ਜਿਸ ਆਦਮੀ 'ਚ ਤਿੰਨੋਂ ਚੀਜ਼ਾਂ ਹੈ ਤੇ ਜੇ ਪਾਰਟੀ ਉਸ ਕਿਸਮ ਦੇ ਲੀਡਰ ਨੂੰ ਅੱਗੇ ਲਾਏਗੀ ਤੇ ਤੇ ਲੋਕਾਂ ਦਾ ਜਿਹੜਾ ਫਰਮ ਬਲੀਫ, ਸਾਫ ਸੁਥਰੀ ਇਮੇਜ ਤੇ ਲੋਕਾਂ ਦਾ ਵਿਸ਼ਵਾਸ, ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿਸ ਚਿਹਰੇ ਤੇ ਪੰਜਾਬ ਦੇ ਲੋਕ ਵਿਸ਼ਵਾਸ ਰੱਖਣ।
ਬਰਾਬਰ ਮੇਰੇ
ਤੋ ਇਸ ਗੱਲ ਕਾਰਨ ਗੁਰੂ ਮਹਾਰਾਜ ਸਾਹਿਬ ਦੀ ਵੱਡੀ ਮਿਹਰ ਹੋਣੀ ਹੈ। ਮੈਂ ਮਸ਼ਕੂਰ ਹਾਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਦਾ ਕਿ ਗਿਆਰਾਂ ਐਮਪੀਆਂ ਵਿੱਚੋਂ ਇਕੱਲੇ ਇੱਕ ਐਮਪੀ ਨੂੰ, ਜਿਹਦੀ ਅਜੇ ਟਰਮ ਬਕਾਇਆ ਰਹਿੰਦੀ, ਉਹਨਾਂ ਨੂੰ ਉਹਨਾਂ ਨੇ ਇਜਾਜ਼ਤ ਦਿੱਤੀ ਹੈ ਕਿ ਜਾਓ, ਜਾ ਕੇ ਲੜੋ ਤੁਸੀਂ ਇਲੈਕਸ਼ਨ। ਇਹ ਬਹੁਤ ਪਰਮਾਤਮਾ ਦੀ ਮਿਹਰ ਨਾਲ ਨੇਕ ਸੰਕੇਤ ਹੈ।
ਬਾਜਵਾ ਸਾਹਿਬ, ਮੈਨੀਫੈਸਟੋ ਕਦੋਂ ਤੱਕ ਆ ਰਿਹਾ?
ਤੁਹਾਨੂੰ ਨਵਾਂ
ਮੈਨੀਫੈਸਟੋ?
ਮੈਨੀਫੈਸਟੋ ਜਿਹੜਾ ਹੈ ਇਹ ਵਿਦਨ ਦੋ ਤਿੰਨ ਦਿਨਾਂ ਦੇ ਵਿੱਚ ਇੱਕ ਸਟੈਪ ਬਾਈ ਸਟੈਪ ਅਸੀਂ ਰਿਲੀਜ਼ ਕਰਾਂਗੇ, ਸਟੈਪ ਬਾਈ ਸਟੈਪ ਅਸੀਂ ਰਿਲੀਜ਼ ਕਰਾਂਗੇ ਤੇ ਜਿਹੜਾ ਫਾਈਨਲ ਮੈਨੀਫੈਸਟੋ ਆਂਦੇ ਪੰਜਾਂ ਸੱਤਾਂ ਦਿਨਾਂ ਚ ਰਿਲੀਜ਼।
ਤੁਹਾਨੂੰ ਜਨ ਸਮਰਥਨ ਜਿੰਨਾ ਮਿਲਿਆ, ਐਵੇਂ ਲੱਗਦਾ ਲੋਕ ਵੱਡੀ ਤਾਕਤ ਵੇਖਣਾ ਚਾਹ ਰਹੇ ਕਾਦੀਆਂ ਆਉਣ ਵਾਲੇ ਟਾਈਮ 'ਚ।
ਨਿਰੀ ਕਾਦੀਆਂ 'ਚ ਨਹੀਂ ਵੇਖਣਾ ਚਾਹੁੰਦੇ, ਸਾਰੇ ਆਪਣੀ ਰੀਜਨ ਦੇ ਵਿੱਚ, ਮਾਝੇ ਦੇ ਵਿੱਚ ਵੇਖਣਾ ਚਾਹੁੰਦੇ ਨੇ ਕਿ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਕੋਈ ਇਹੋ ਜਿਹੀ ਤਾਕਤ ਮਿਲੇ, ਇਹ ਏਰੀਆ ਜਿਹੜਾ ਬਾਕੀ ਏਰੀਆਜ਼ ਨੂੰ ਬੈਕਵਰਡ ਰਹਿ ਗਿਆ, ਉਹ ਚਾਹੁੰਦੇ ਨੇ ਕਿ ਸਾਡੇ ਏਰੀਏ ਦੀ ਵੀ ਪ੍ਰੋਗਰੈਸ ਬਾਕੀ ਪੰਜਾਬ ਦੇ ਮੁਕਾਬਲੇ 'ਚ ਹੋ ਸਕੇ। ਲੋਕਾਂ ਦੀ ਆ ਤੁਸੀਂ ਆਪਣੇ ਸਾਹਮਣੇ ਹੀ, ਜਿੰਨੀਆਂ ਤੁਸੀਂ ਮੀਟਿੰਗ 'ਚ ਆਏ ਹੋ, ਤੁਸੀਂ ਆਪ ਵੇਖ ਰਹੇ ਹੋ। ਇੱਕ ਲੇਹਲ ਪਿੰਡ ਦੇ ਵਿੱਚ ਐਡਾ ਵੱਡਾ ਇਹ ਪਬਲਿਕ ਮੀਟਿੰਗ ਹੋ ਗਈ ਹੈ, ਇੱਕੋ ਛੋਟੀ ਇਹ ਵਰਕਰਜ਼ ਮੀਟਿੰਗ ਸੱਦੀ ਸੀ, ਪਬਲਿਕ ਮੀਟਿੰਗ 'ਚ ਕਨਵਰਟ ਹੋ ਗਈ।
ਗੁਰਦਾਸਪੁਰ ਤੋਂ ਭੋਪਾਲ ਸਿੰਘ ਤੇ ਵਿੱਕੀ ਮਲਿਕ ਦੀ ਰਿਪੋਰਟ, MINI POCKET.
ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।